ਇਹ ਆਪਾਂ ਲੈ ਕੇ ਆਏ ਬਿਲਕੁਲ ਨਵੀਂ ਡਿਜ਼ਾਈਨਿੰਗ, ਚੈੱਕ ਕਰ ਲਓ। ਬ੍ਰਾਂਡਡ ਸੂਟ ਹੈ, ਬਹੁਤ ਹੀ ਸੋਹਣੇ ਬ੍ਰਾਂਡਡ ਕੁਆਲਿਟੀ ਹੈ। ਜੈਕਾਰਡ ਦਾ ਸੂਟ ਹੈ, ਗਰਮ ਸੂਟ ਹੈ, ਕਸ਼ਮੀਰੀ ਸੂਟ ਹੈ। ਕਲਰ ਚੇਂਜ ਚੈੱਕ ਕਰੋ ਵੀਰੇ। ਇਹ ਜਿਹੜੇ ਡਿਜ਼ਾਈਨ ਨੇ, ਇਹ 1500 2000 ਤੋਂ ਘੱਟ ਨਹੀਂ ਮਿਲਣੇ ਜੀ। 1500 2000 ਤੋਂ ਘੱਟ ਨਹੀਂ ਮਿਲਣੇ। ਆਪਣੇ ਕੋਲ ਜਾ ਰਿਹਾ ਸਿਰਫ 700 ਰੁਪਏ ਦਾ ਸੂਟ ਜੀ। 700 ਰੁਪਏ ਦਾ ਸੂਟ ਹੈ, ਚੈੱਕ ਕਰ ਲਓ। ਬਹੁਤ ਸੋਹਣਾ ਸੂਟ ਹੈ, ਗਰਮ ਸੂਟ ਹੈ, ਸ਼ੋਲ ਦੇ ਨਾਲ ਹੈ ਵੀਰੇ, ਸ਼ੋਲ ਦੇ ਨਾਲ ਹੈ, ਗਰਮ ਸੂਟ ਹੈ, ਰੇਟ ਹੈ 700 ਰੁਪਏ ਦਾ। ਉਹ ਜਿੰਨੇ ਵੀ ਡਿਜ਼ਾਈਨ ਹੈ ਨਾ, ਸਾਰੇ ਕਸ਼ਮੀਰੀ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਚੈੱਕ ਕਰ ਲਓ, ਕੈਟਲੌਗ ਦੇ ਪੀਸ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਡਿਜ਼ਾਈਨ ਹੈ। ਇਹਦਾ ਰੇਟ ਹੈ ਵੀਰੇ 700 ਰੁਪਏ ਦਾ। 700 ਰੁਪਏ ਦਾ। ਸ਼ੋਲ ਦੇ ਨਾਲ ਦੀ ਗੱਲ ਕਰ ਰਹੇ ਆਪਾਂ, ਸ਼ੋਲ ਦੇ ਨਾਲ ਬਹੁਤ ਹੀ ਸੋਹਣਾ ਆਰਟੀਕਲ, ਰੇਟ ਹੈ 700 ਰੁਪਏ ਦਾ। ਡਿਜ਼ਾਈਨ ਚੈੱਕ ਕਰ ਲਓ, ਵੀ ਨੈਕ ਵਾਲੇ ਡਿਜ਼ਾਈਨ ਹੈ, ਨੈਕ ਵਾਲੇ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਵੀਰੇ। ਇਹਦਾ ਰੇਟ ਹੈ 700 ਰੁਪਏ ਦਾ। 700 ਰੁਪਏ ਲਗਜ਼ਰੀ ਸੂਟ ਮਿਲ ਰਿਹਾ, ਗਰਮ ਸੂਟ ਮਿਲ ਰਿਹਾ, ਸ਼ੋਲ ਦੇ ਨਾਲ ਹੈ, ਸ਼ੋਲ ਦੇ ਨਾਲ ਹੈ, ਬੋਟਮ ਤੇ ਵਰਕ ਹੈ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ ਵੀਰੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ ਵੀਰੇ। ਇਹ ਕਲਾਸ ਕੁਆਲਿਟੀ ਹੈ ਜੀ, ਇਹ ਕਲਾਸ ਡਿਜ਼ਾਈਨਿੰਗ ਹੈ। ਜਿੰਨੇ ਡਿਜ਼ਾਈਨ ਤੁਸੀਂ ਦੇਖਣਾ, ਇਹ ਸਾਰੇ 700 ਹੀ ਰੇਂਜ ਚ ਹੈ ਜੀ। 700 ਰੁਪਏ ਦਾ ਸੂਟ ਹੈ ਸ਼ੋਲ ਦੇ ਨਾਲ, ਸ਼ੋਲ ਨਾਲ ਹੈ। ਇਸ ਤਰ੍ਹਾਂ ਦੇ ਕਾਰਬਨ ਕਲਰ ਜੈਕਾਰਡ ਦੇ ਉੱਪਰ ਬਹੁਤ ਹੀ ਸੋਹਣੇ ਵੀਰੇ, 700 ਰੁਪਏ ਦਾ ਹੈ। ਸੋਹਣੇ ਸੋਹਣੇ ਡਿਜ਼ਾਈਨ ਹੈ ਵੀਰੇ, ਕਸ਼ਮੀਰੀ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਜੀ। ਇਹ ਕਲਾਸ ਡਿਜ਼ਾਈਨਿੰਗ ਹੈ, ਇਹ ਕਲਾਸ ਰੇਟ ਹੈ। ਰੇਟ ਵੀ ਬਹੁਤ ਛੋਟਾ ਹੈ ਵੀਰੇ, ਬਹੁਤ ਨਾਰਮਲ ਰੇਟ ਹੈ। ਆ ਜਿੰਨੇ ਡਿਜ਼ਾਈਨ ਦਿਖਾ ਨਾ, ਇਹ ਸਾਰੇ 700 ਹੀ ਰੇਂਜ ਹੈ ਵੀਰੇ, 700 ਰੁਪਏ ਦਾ। ਬ੍ਰਾਂਡਡ ਕੁਆਲਿਟੀ ਦਿਖਾਊਂਗਾ ਇਸ ਤੋਂ ਬਾਅਦ ਤੁਹਾਨੂੰ। ਆਹ ਸਾਰੇ 700 ਰੁਪਏ। ਭਾਜੀ, ਆਪਾਂ ਕੀ ਲੱਗਿਆ ਭਾਜੀ?
ਭਾਜੀ, ਫੈਂਸੀ ਸੂਟ ਲੈ ਕੇ ਆਏ ਆ ਆਪਾਂ ਵੀ। ਆ ਦੇਖੋ ਜੀ, ਆ ਚੈੱਕ ਕਰੋ, 1950 ਦੀ ਰੇਂਜ ਲੈ ਆਇਆ ਜੀ ਮੈਂ। ਡਿਜ਼ਾਈਨ ਚੈੱਕ ਕਰ ਲਓ, ਕੱਪੜਾ ਜਮਾ ਨਵਾਂ। ਆ ਦੇਖੋ ਜੀ, 1950 ਦੀ ਰੇਂਜ, 1950 ਦੀ ਰੇਂਜ ਜੀ। ਨਵੇਂ ਕੱਪੜੇ, ਨਵੇਂ ਡਿਜ਼ਾਈਨਿੰਗ ਸਾਰੀ ਮਿਲੂਗੀ ਸਾਡੇ ਕੋਲ। ਅਲੱਗ-ਅਲੱਗ ਵੱਖਰੇ ਵੱਖਰੇ ਡਿਜ਼ਾਈਨ ਹੈ ਭਾਜੀ। ਕਲਰ ਚਾਰ ਚਾਰ ਦਿਖਾ ਰਿਹਾ। ਆ ਦੇਖੋ ਜੀ, ਸੋਹਣੇ ਦੁਪੱਟੇ ਇਹਨਾਂ ਨਾਲ। ਆਹ ਵਾਲਾ ਕੱਪੜਾ ਜਿਹੜਾ ਆਇਆ ਜੀ, 2050 ਦੀ ਰੇਂਜ 'ਚ ਹੈ। ਜਿਹੜੇ ਨੀਚੇ ਦਿਖਾਇਆ ਮੈਂ, 1950 ਦੀ ਰੇਂਜ 'ਚ ਹੈ। ਸਾਰੇ ਡਿਜ਼ਾਈਨ ਮਿਲ ਜਾਣਗੇ। ਆ ਦੇਖੋ, ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਆ ਗਏ ਆ। ਆ ਲਓ ਜੀ, 2050 ਦਾ। ਭਾਜੀ, ਤੁਸੀਂ ਆਹ ਦਿਖਾ ਦਿਓ ਰਾਮ
ਇੱਕ ਭਾਜੀ ਆਪਣੇ ਕੋਲ ਆ ਬ੍ਰਾਂਡਡ ਕੁਆਲਿਟੀ ਹੈ, ਰਾਮਟੈਕਸ ਦਾ ਮੋਟਾ ਕੋਟ ਰਾਈਜ਼ ਦਾ ਸੂਟ ਹੈ ਜੀ। ਕੋਟ ਰਾਈਜ਼ ਦੀ ਗੱਲ ਕਰਦਾ, ਗਰਮ ਸੂਟ ਹੈ ਕੋਟ ਰਾਈਜ਼ ਦਾ। ਮਾਸਟਰ ਕਲਰ ਖੋਲਣ ਲੱਗਿਆ ਮੈਂ, ਓਪਨ ਕਰਨ ਲੱਗਾ ਤੁਹਾਨੂੰ ਮੈਂ। ਇਹ ਜਿਹੜੀ ਬ੍ਰਾਂਡਡ ਕੁਆਲਿਟੀ ਹੈ, ਰਾਮਟੈਕਸ ਦਾ ਬ੍ਰਾਂਡ ਹੈ ਭਾਜੀ, ਰਾਮਟੈਕਸ ਦਾ ਬ੍ਰਾਂਡ ਹੈ। ਕੋਟ ਰਾਈਜ਼ ਦਾ ਪੈਚ ਵਰਕ ਦਾ ਸੂਟ ਹੈ, ਜਿਹਦਾ ਰੇਟ ਹੈ 2450 ਰੁਪਏ ਦਾ। ਗਰਮ ਸੂਟ ਹੈ, ਸਰਦੀਆਂ ਵਾਲਾ ਸੂਟ ਹੈ ਜੀ। ਪੈਨਲ ਸਟਾਈਲ ਬਣਿਆ, ਪੈਚ ਦਾ ਵਰਕ ਕੱਢਿਆ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਵੀ ਬਹੁਤ ਸੋਹਣਾ। ਰੇਟ ਦਿਖਾ ਦਿਓ ਭਾਜੀ। ਦੁਪੱਟਾ ਵੀ ਚਨੂਨ ਦਾ ਦੁਪੱਟਾ ਆਏਗਾ ਜੀ। ਚਨੂਨ ਦੇ ਦੁਪੱਟੇ ਨਾਲ ਬਹੁਤ ਹੀ ਸੋਹਣਾ ਆਰਟੀਕਲ ਵੀਰੇ। ਇਹਦਾ ਰੇਟ ਹੈ 2450 ਰੁਪਏ, 2450 ਰੁਪਏ ਦਾ। ਚੈੱਕ ਕਰ ਲਓ ਵੀਰੇ, ਕਿੱਡਾ ਸੋਹਣਾ ਡਿਜ਼ਾਈਨ ਹੈ।
ਸ਼ਾਇਰੀ ਤੇ ਸ਼ਾਇਰੀ ਤੋਂ ਬਾਅਦ ਦੋ ਜਣੇ ਆ ਗਏ।
ਕਲਰ ਆਣਗੇ ਵੀਰੇ, ਚਾਰ ਕਲਰ ਆਣਗੇ, ਚਾਰੇ ਕਲਰ ਬਹੁਤ ਸੋਹਣੇ ਵੀਰੇ। ਇੱਕ ਕਲਰ ਨੰਬਰ 2 ਜੀ, ਇਹ ਕੋਟ ਰਾਈ ਹੈ ਜੀ। ਕੋਟ ਰਾਈ ਨਾਲ ਚਨੂਨ ਦਾ ਦੁਪੱਟਾ, ਡਿਜੀਟਲ ਦਾ ਦੁਪੱਟਾ ਹੈ ਜੀ। ਚਾਰ ਕਲਰ ਦਾ ਸੈੱਟ ਹੈ। ਕਲਰ ਆ ਗਿਆ ਮਸਟਰਡ ਕਲਰ, ਆ ਗਿਆ ਬਲੂ ਕਲਰ, ਆ ਗਿਆ ਬਲੈਕ।
ਨਾਲ ਦੁਪੱਟਾ ਬਹੁਤ ਸੋਹਣਾ ਜੀ। ਤੇ ਚੌਥਾ ਕਲਰ ਵੀ ਬਹੁਤ ਸੋਹਣਾ ਜੀ, ਵਾਈਨ ਟੋਨ ਦੇ ਅੰਦਰ ਹੈ। ਚਾਰ ਕਲਰ ਹੈ, ਚਾਰੇ ਕਲਰ ਬਹੁਤ ਸੋਹਣੇ ਹੈ। ਰੇਟ ਹੈ 2450। ਇਸ ਤੋਂ ਅਗਲਾ ਡਿਜ਼ਾਈਨ ਦਿਖਾਣਾ ਤੁਹਾਨੂੰ ਹੈਂਡ ਵਰਕ ਜੀ। ਆਪਣੇ ਕੋਲ ਨਾ ਸਾਰਾ ਮਾਲ ਸਟਾਕ ਨਵਾਂ ਆਇਆ। ਸਵੇਰ ਸਵੇਰ ਦਾ ਟਾਈਮ ਹੈ, ਵਲੌਗ ਬਣ ਰਿਹਾ, 31 ਦਸੰਬਰ ਹੈ, ਕੱਲ ਨਵਾਂ ਸਾਲ ਹੈ ਜੀ। ਨਵੇਂ ਸਾਲ ਦੀਆਂ ਸਾਰੀਆਂ ਭੈਣਾਂ ਨੂੰ ਮੁਬਾਰਕਾਂ ਜੀ।
ਐਮਪੀ ਕੈਂਡੀ ਉੱਚੇ ਐਮਪੀ ਕੈਂਡੀ।
ਇਹ ਆ ਗਿਆ ਜੀ ਹੈਂਡ ਵਰਕ ਦਾ ਸੂਟ, ਪੈਚ ਵਰਕ ਦਾ, ਹੈਂਡ ਵਰਕ ਦਾ ਸੂਟ ਚੈੱਕ ਕਰ ਲਓ। ਔਰਗੰਜਾ ਦੇ ਉੱਪਰ ਹੈ ਜੀ, ਔਰਗੰਜਾ ਦੇ ਉੱਪਰ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ ਵੀਰੇ। ਆਹ ਕੈਟਲੌਗ ਹੈ ਭਾਜੀ, ਪਿਕ ਦਿੱਤੀ ਹੋਈ ਹੈ, ਚੈੱਕ ਕਰ ਲਓ। ਸੇਮ ਸੂਟ ਬਣੇਗਾ। ਰੇਟ ਹੈ 2250, 2250 ਰੁਪਏ ਦਾ। ਬੋਟਮ ਤੇ ਵਰਕ ਹੈ ਵੀਰ ਜੀ, ਬਾਜੂ ਤੇ ਵਰਕ ਹੈ, ਬੋਟਮ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਬੋਟਮ ਤੇ ਵਰਕ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਵੀਰੇ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਨੈਕ ਹੈ ਵੀਰੇ। ਸਿੰਗਲ ਸੋਲੋ ਪੀਸ ਹੈ ਵੀਰੇ। ਉਸ ਤੋਂ ਅੱਗੇ ਦਿਖਾ ਰਿਹਾ ਤੁਹਾਨੂੰ ਰਜਤ ਭਾਜੀ, ਜੋ ਨਵਾਂ ਆਇਆ ਉਹ ਦਿਖਾ ਰਿਹਾ ਭਾਜੀ।
ਲਓ ਜੀ, ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਆ। 4900 ਦੀ ਰੇਂਜ ਤੁਹਾਨੂੰ ਮਿਲ ਜਾਣਗੇ। ਸਾਰੇ ਕਲਰ ਇਹਦੇ ਵਿੱਚ ਆ ਗਏ ਆ। ਇਹਦੇ ਨਾਲ ਕੀ ਆਇਆ ਭਾਜੀ? ਆ ਦੇਖੋ ਜੀ, ਬੋਟਮ ਜਿਹੜੀ ਆਈ ਸੀ ਨਾ, ਆ ਦੇਖੋ ਬੋਟਮ ਦੇਖੋ, ਕਿੰਨੀ ਸੋਹਣੀ ਬੋਟਮ ਆਈ ਹੈ ਇਹਦੀ। ਆ ਆ ਗਈ ਜੀ ਸ਼ਰਟ ਇਹਦੀ। ਨਵੇਂ ਕੱਪੜੇ ਤੇ ਜਮਾ ਨਿਊ ਡਿਜ਼ਾਈਨਿੰਗ ਮਿਲ ਜਾਣੀ ਹੈ। ਬਹੁਤ ਸੋਹਣਾ ਵਰਕ ਕੀਤਾ ਹੋਇਆ ਗਲੇ ਤੇ ਜੀ। ਤੇ ਹੁਣ ਆਪਾਂ ਚੱਲੀਏ ਇਹਨਾਂ ਦੇ ਕਲਰਾਂ ਵੱਲ। ਦੁਪੱਟਾ ਵੀ ਬਹੁਤ ਸੋਹਣਾ ਹੈ। ਕਲਰ ਮੈਂ ਤੁਹਾਨੂੰ ਦਿਖਾਉਂਦਾ ਜੀ। 4900 ਦੀ ਰੇਂਜ 'ਚ ਸਾਰੇ ਕਲਰ ਮਿਲ ਜਾਣਗੇ। ਆ ਦੇਖੋ, ਨਵੇਂ ਕਲਰ ਆ ਗਏ ਜੀ, ਸਾਰੇ ਨਵੇਂ ਕਲਰ ਆ ਗਏ। ਆ ਲਓ, ਚੈੱਕ ਕਰਾ ਦਿਓ ਭਾਜੀ। ਤਿਆਰੀ ਭਾਜੀ, ਕਲਰ ਚੈੱਕ ਕਰਾ ਦਿਓ। 4900 ਦੀ ਰੇਂਜ 'ਚ ਮਿਲ ਜੂਗਾ ਜੀ ਆਹ ਵਾਲਾ ਡਿਜ਼ਾਈਨ ਸਾਡੇ ਕੋਲ। ਅਗਲਾ ਡਿਜ਼ਾਈਨ ਦਿਖਾ ਰਹੇ ਪ੍ਰਦੀਪ।
ਅਗਲਾ ਡਿਜ਼ਾਈਨ
ਕੈਂਡੀ ਨਾਜਰ ਦੀਪਕ ਬਾਰੀ ਹੈ ਵੀਰੇ।
ਬਹੁਤ ਸੋਹਣਾ ਵੀਰੇ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਵੀ ਨੈਕ ਬਣਿਆ ਕ੍ਰਸ਼ ਦੇ ਉੱਪਰ ਭਾਜੀ, ਕ੍ਰਸ਼ ਦੇ ਉੱਪਰ ਬਣਿਆ ਵੀ ਨੈਕ। ਇਹ ਆ ਆ ਗਈ ਵੀਰੇ, ਆਹ ਤਾਂ ਫਰੰਟ ਆ ਗਿਆ ਆਪਣਾ, ਆਹ ਪੂਰਾ ਫਰੰਟ ਹੈ, ਚੈੱਕ ਕਰ ਲਓ ਵੀਰੇ। ਗਲਾ ਬਹੁਤ ਸੋਹਣਾ ਗਲਾ ਹੈ। ਬੇਸ ਦੀ ਗੱਲ ਕਰਾਂ, ਕ੍ਰਸ਼ ਦਾ ਬੇਸ ਹੈ ਵੀਰੇ, ਕ੍ਰਸ਼ ਦਾ ਬੀਟ ਹੈ। ਬਹੁਤ ਹੀ ਸੋਹਣਾ ਪੈਚ ਵਰਕ ਦਾ ਡਿਜ਼ਾਈਨ ਵਿੱਚ ਹੈ, ਤੇਰਾ ਪੈਚ ਵਰਕ ਦੇ ਉੱਪਰ ਪੈਚ ਵਰਕ ਹੈ ਵੀਰੇ। ਤੇ ਆ ਆ ਗਈ ਵੀਰੇ 3 ਮੀਟਰ ਬੋਟਮ ਹੈ ਜੀ। ਬਹੁਤ ਸੋਹਣਾ ਆਰਟੀਕਲ ਹੈ ਵੀਰੇ। ਰੇਟ ਹੈ 5200 ਰੁਪਏ ਦਾ। ਜਿਹੜਾ ਦੁਪੱਟਾ ਹੈ ਵੀਰੇ, ਇਹ ਜਾਲ ਦਾ ਦੁਪੱਟਾ ਨਹੀਂ, ਕੱਲੇ ਪੱਲੂ ਪੱਲੂ ਹੈ। ਜਾਲ ਦਾ ਦੁਪੱਟਾ ਨਹੀਂ, ਕੱਲੇ ਪੱਲੂ ਪੱਲੂ ਹੈ। ਕਲਰ ਬਣਨਗੇ ਤਿੰਨ ਜਾਂ ਚਾਰ, ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਬਹੁਤ ਸੋਹਣੇ। ਰੇਟ ਹੈ 5200 ਰੁਪਏ ਦਾ ਜੀ, 5200 ਰੁਪਏ ਦਾ ਸੈੱਟ ਹੈ ਜੀ।
ਦੀਪਾ ਬਾਗਨੀ ਜੀ ਬਾਗਨੀ।
ਕਲਰ ਨੰਬਰ 1 ਆ ਗਏ, ਕਲਰ ਨੰਬਰ 2 ਆ ਗਏ, ਕਲਰ ਨੰਬਰ 3 ਆ ਗਏ, ਕਲਰ ਨੰਬਰ 4 ਆ ਗਏ। ਚਾਰੇ ਕਲਰ ਬਹੁਤ ਸੋਹਣੇ ਵੀਰੇ। ਪੰਜ ਕਲਰਾਂ ਦਾ ਸੈੱਟ ਹੈ, ਪੰਜੇ ਕਲਰ ਬਹੁਤ ਸੋਹਣੇ। ਕਲਰ ਆ ਗਿਆ ਗਾਜਰੀ ਟੋਨ ਚ, ਕਲਰ ਆ ਗਿਆ ਪੀਚ ਟੋਨ ਚ, ਕਲਰ ਆ ਗਿਆ ਲੈਮਨ ਟੋਨ ਚ, ਕਲਰ ਆ ਗਿਆ ਪਿਸਤਾ ਟੋਨ, ਕਲਰ ਆ ਗਿਆ ਗ੍ਰੇ ਟੋਨ ਚ। ਪੰਜੇ ਕਲਰ ਬਹੁਤ ਸੋਹਣੇ ਵੀਰੇ, ਬਹੁਤ ਹੀ ਸੋਹਣਾ ਆਰਟੀਕਲ ਹੈ, ਬਿਲਕੁਲ ਨਵਾਂ ਆਰਟੀਕਲ ਹੈ। ਉਸ ਤੋਂ ਅੱਗੇ ਇੱਕ ਡਿਜ਼ਾਈਨ ਮੇਰੇ ਤੋਂ ਹੋ ਰਿਹਾ ਹੈ, ਜੋ ਮੇਰੇ ਤੋਂ ਨਵਾਂ ਆਣਾ ਹੀ 31 ਤਰੀਕ ਦਾ। ਕੱਲ 1 ਦਸੰਬਰ ਹੈ ਜੀ, ਅੱਜ 31 ਦਸੰਬਰ ਹੈ ਜੀ, ਕੱਲ 1 ਤਰੀਕ ਹੈ ਵੀਰੇ।
ਕੱਲ 1 ਤਰੀਕ 2026 ਹੈ, ਅੱਜ 25 ਡਿਜ਼ਾਈਨਿੰਗ ਦਿਖਾ ਰਿਹਾ, ਕੱਲ ਦਿਖਾਊਂਗਾ 26 ਡਿਜ਼ਾਈਨਿੰਗ। ਅੱਜ 25 ਦੀ ਡਿਜ਼ਾਈਨਿੰਗ ਚੈੱਕ ਕਰ ਲਓ ਵੀਰੇ। ਜੋ 25 ਚ ਮਾਲ ਆਇਆ, 25 ਦਿਖਾਊਂਗਾ। ਜੋ ਨਵੇਂ ਸਾਲ 26 ਚ ਮਾਲ ਆਊਗਾ, 26 ਦਿਖਾਊਂਗਾ। ਸਾਡੇ ਕੋਲੋਂ ਮਾਲ ਹਮੇਸ਼ਾ ਨਵਾਂ ਆਉਂਦਾ ਜੀ। ਜੋ ਮਾਲ ਨਵਾਂ ਆਉਂਦਾ, ਸਵੇਰੇ ਮਾਰਨਿੰਗ ਟਾਈਮ ਹੈ, ਵਲੌਗ ਬਣ ਰਿਹਾ 2025 ਦਾ, ਕੱਲ ਦਿਖਾਵਾਂਗੇ 26 ਦਾ। ਆਹ ਡਿਜ਼ਾਈਨ ਚੈੱਕ ਕਰੋ, ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਕਿੱਡਾ ਪਿਆਰਾ ਡਿਜ਼ਾਈਨ ਹੈ ਭਾਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਵੀਰੇ। ਸਾਰਾ ਨੀਮ ਜਰੀ ਦਾ ਵਰਕ ਕੱਢਿਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈ 1950 ਰੁਪਏ, 1950 ਰੁਪਏ ਦਾ ਦੁਪੱਟਾ ਬਹੁਤ ਸੋਹਣਾ ਵੀਰੇ। ਕਲਰ ਚੈੱਕ ਕਰ ਲਓ, ਕਲਰ ਕਿੱਡੇ ਪਿਆਰੇ ਆਏ ਆ। Colour number 2 grey, colour lavender 3 ਹੈ ਜੀ, ਕਲਰ ਪੀਚ ਡਾਰਕ 4 ਜੀ, ਕਲਰ ਗਾਜਰੀ ਟੋਨ 5 ਜੀ। ਪੰਜ ਕਲਰਾਂ ਸੈੱਟ ਹੈ, ਪੰਜੇ ਕਲਰ ਬਹੁਤ ਸੋਹਣੇ ਆ। ਆਪਾਂ ਚੱਲਦੇ ਹੁਣ ਰਜਤ ਭਾਜੀ, ਉਹ ਰਜਤ ਭਾਜੀ ਕੀ ਕੁਝ ਦਿਖਾਉਂਦੇ ਨੇ ਆਪਾਂ। ਆਇਓ ਭਾਜੀ।
ਲਓ ਜੀ, ਡਿਜ਼ਾਈਨਿੰਗ ਸਾਰੀ ਨਵੀਂ ਆ ਗਈ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਵਲੌਗ ਦੇ ਵਿੱਚ। ਆਹ ਚੈੱਕ ਕਰੋ ਜੀ, ਸਾਰੇ ਡਿਜ਼ਾਈਨ ਸ਼ੈਰੀ ਭਾਜੀ ਨਿਊ ਲੈ ਕੇ ਆਏ ਆ ਆਪਾਂ, ਸਾਰੇ ਨਵੇਂ ਕੱਪੜੇ ਆ। ਆਹ ਡਿਜ਼ਾਈਨਿੰਗ ਚੈੱਕ ਕਰ ਲਓ। ਪ੍ਰਦੀਪ ਜੀ, ਇੱਧਰ ਹੀ ਆ ਜਾਓ। ਆਹ ਦੇਖੋ ਜੀ, ਕਲਰ ਚੈੱਕ ਕਰਾ ਦਿਓ ਜੀ। 2750 ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ ਸੂਟ, ਬਹੁਤ ਪਿਆਰਾ ਹੈ। ਆਹ ਲਓ ਜੀ, ਰੰਗ ਤੁਸੀਂ ਦੇਖੋ, ਬਹੁਤ ਸੋਹਣੇ ਰੰਗ ਆਏ ਆ ਜੀ। 2750 ਦੀ ਰੇਂਜ 'ਚ ਇੰਨੇ ਕਲਰ ਮਿਲਣਗੇ ਜੀ ਤੁਹਾਨੂੰ। ਚੈੱਕ ਕਰੋ ਜੀ, 8 ਤੇ 8 ਕਲਰ ਆ ਗਏ ਜੀ, ਸਾਰੇ ਕਲਰ ਮਿਲ ਜਾਣਗੇ 2750 ਦੀ ਰੇਂਜ 'ਚ। ਇੱਕ ਡਿਜ਼ਾਈਨ ਮੇਰੇ ਕੋਲ ਆਇਆ ਜੀ ਆਹ ਵਾਲਾ ਫਰੰਟ ਹੈਵੀ ਵਾਲਾ ਜੀ। ਆਹ ਲਓ, ਇਸ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਣਾ ਆਹ ਵਾਲਾ। ਇਹਦਾ ਜਿਹੜਾ ਰੇਟ ਹੈਗਾ ਜੀ, 2750 ਦੀ ਰੇਂਜ 'ਚ ਮਿਲ ਜਾਊਗਾ ਜੀ। ਪੂਰਾ ਫਰੰਟ ਹੈਵੀ ਹੈ, ਕਰਾਚੇ ਦੇ ਉੱਪਰ ਆਇਆ ਜੀ, ਪੂਰਾ ਫਰੰਟ ਹੈਵੀ, ਨਾਲ ਦੁਪੱਟਾ ਜੀ। ਰੰਗ ਤੁਹਾਨੂੰ ਦਿਖਾ ਦਿੰਦਾ ਮੈਂ, ਇਹਦੇ ਚ ਕਲਰ ਮਿਲ ਜਾਣਗੇ ਜੀ। ਚਾਰ ਕਲਰ ਆਏ ਆ, ਬਹੁਤ ਪਿਆਰੇ ਪਿਆਰੇ ਕਲਰ ਹੈ ਤੇ ਡਿਜ਼ਾਈਨ ਹੋਰ ਵੀ ਬਹੁਤ ਆਏ ਆ ਆਪਣੇ ਕੋਲ। ਅੱਜ ਦੇ ਕਾਫੀ ਡਿਜ਼ਾਈਨ ਆਏ ਆ। ਆਹ ਦੇਖੋ ਜੀ, ਇੱਕ ਸ਼ਹਿਰੀ ਭਾਜੀ, ਗੋਰੀ ਭਾਜੀ ਖੋਲ ਰਹੇ ਨੇ ਡਿਜ਼ਾਈਨ, ਆ ਵੀ ਦਿਖਾ ਦਿਓ।
ਲਓ ਜੀ, ਡਿਜ਼ਾਈਨ ਬਹੁਤ ਸੋਹਣਾ ਆਇਆ ਹੈਗਾ, ਪਿਓਰ ਉੱਤੇ ਆਇਆ ਹੈਗਾ ਜੀ। ਸਪੈਸ਼ਲ ਵਿਆਹ ਸ਼ਾਦੀਆਂ ਲਈ ਆਏ ਹੈਗੀ ਆਈਟਮਾਂ ਔਰ ਆਫਰਾਂ ਬਹੁਤ ਲੱਗੀਆਂ ਹੋਈਆਂ ਜੀ। ਆਹ ਲਓ ਜੀ, ਸਾਰਾ ਹੈਂਡ ਵਰਕ ਤੇ ਆਏਗਾ, ਸਾਰਾ ਹੈਂਡ ਵਰਕ ਦਾ ਆਰਟੀਕਲ ਹੈ। ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਜੀ। ਫਰੰਟ ਹੈਵੀ ਹੈ, ਬਾਜੂ ਹੈਵੀ ਹੈ, ਦੁਪੱਟਾ ਵੀ ਹੈਵੀ ਆਏਗਾ ਇਹਦਾ।
ਕਲਰ ਵੀ ਦੇਖ ਲਓ ਭਾਜੀ, ਬਹੁਤ ਸੋਹਣੇ ਆਏ ਆ, ਬਹੁਤ ਸੋਹਣੇ ਕਲਰ ਆਏ ਆ ਭਾਜੀ।
ਕਲਰ ਦੇਖੋ ਕਿੱਡੇ ਸੋਹਣੇ ਆਏ ਆ। ਨਵਾਂ ਚਾਰਟ ਆਇਆ ਜੀ, ਨਵੀਂ ਡਿਜ਼ਾਈਨਿੰਗ ਆਈ ਹੈ। ਰੇਟ ਆਏ ਅੱਧੇ ਵੀਰੇ। ਆ ਲਓ ਜੀ, ਇੰਨੇ ਕਲਰ ਚਾਰਟ ਆਏ ਆ, ਬਹੁਤ ਸੋਹਣੇ ਕਲਰ ਚਾਰਟ ਆਏ ਆ। ਰੇਟ ਦੱਸ ਦਿਓ ਭਾਜੀ।
ਰੇਟ ਇਹਦਾ ਮਿਲੂਗਾ 4900 ਭਾਜੀ। ਹਲੋ, ਹੋਰ ਕਲਰ ਦੇਖ ਲਓ ਪਹਿਲਾਂ, ਕਲਰ ਚੈੱਕ ਕਰਾ ਲਓ ਭਾਜੀ।
ਕਲਰ ਹੀ ਬਹੁਤ ਘੈਂਟ ਆਇਆ ਭਾਜੀ ਇਹਦੇ।
ਹੁਣ ਸਾੜੀਆਂ ਨੂੰ ਚੈੱਕ ਕਰਾਓ ਭਾਜੀ।
ਲਓ ਜੀ, ਕਾ ਹੈ ਜੀ ਜਰਕਨ ਵਰਕ ਪਿਓਰ ਉੱਤੇ, ਬਹੁਤ ਸੋਹਣਾ ਆਰਟੀਕਲ ਆਇਆ ਇਹ ਵੀ। ਆਹ ਦੇਖੋ, ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ। ਸੂਟ ਹੈਵੀ ਹੈ, ਦੁਪੱਟਾ ਹੈਵੀ ਹੈ ਵੀਰੇ। ਇੱਕ ਪੀਸ ਖੋਲ ਕੇ ਦਿਖਾ ਦਿੰਦਾ ਮੈਂ ਤੁਹਾਨੂੰ। ਪਿਓਰ ਦਾ ਆਰਟੀਕਲ ਹੈ ਸਾਰਾ। ਆ ਲਓ, ਸਾਰਾ ਜਰਕਨ ਵਰਕ ਹੈ ਜੀ ਪਿਓਰ ਤੇ, ਪਿਓਰ ਦੀ ਬਾਟਮ ਹੈ। ਦੁਪੱਟਾ ਆਏਗਾ ਹੈਵੀ ਜੀ, ਸੂਟ ਹੈਵੀ ਹੈ, ਦੁਪੱਟਾ ਹੈਵੀ ਹੈ। ਰੇਟ ਅੱਧੇ, ਰੇਟ ਬਹੁਤ ਘੱਟ ਹੈ, ਸਿਰਫ 4900 ਦੀ ਰੇਂਜ 'ਚ ਐਡਾ ਸੋਹਣਾ ਆਰਟੀਕਲ ਆਇਆ, ਹੈਵੀ ਦੁਪੱਟਾ, ਹੈਵੀ ਸੂਟ। ਕਲਰ ਦਿਖਾ ਦਿਓ ਜੀ।
ਲਓ ਜੀ, ਕਲਰ ਚੈੱਕ ਕਰ ਲਓ, ਕਿੰਨੇ ਕਲਰ ਆਏ ਆ ਭਾਜੀ। ਆ ਦੇਖੋ,
ਕਲਰ ਬਹੁਤ ਸੋਹਣੇ ਆਏ ਆ ਭਾਜੀ।
ਨਵੇਂ ਕਲਰ,
ਲਓ ਜੀ, ਇੰਗਲਿਸ਼ ਕਲਰ ਆਏ ਹੈਗੇ, ਨਵੇਂ ਕਲਰ ਚਾਰਟ ਆਏ ਆ, ਰੇਟ ਆਏ ਅੱਧੇ, ਬਹੁਤ ਸੋਹਣੇ ਆਰਟੀਕਲ ਆਏ ਆ।
ਨਿਊ ਡਿਜ਼ਾਈਨ।
ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਵੈਰਾਈਟੀ ਆ ਲਓ ਜੀ, ਇੰਨੇ ਕਲਰ ਚਾਰਟ ਕਿਸੇ 'ਚ ਨਹੀਂ ਆਉਂਦੇ ਜੀ।
ਆ ਲਓ ਜੀ,
ਦੇਖੋ ਕਿੱਡੇ ਪਿਆਰੇ ਕਲਰ ਆਏ ਆ, ਇੰਗਲਿਸ਼ ਕਲਰ।
ਭਾਜੀ, ਜਿਹੜਾ ਨੀਚੇ ਡਿਜ਼ਾਈਨ ਦਿਖਾਇਆ, ਉਹਦੇ ਕਲਰ ਵੀ ਹੈਗੇ ਆ।
ਉਹਦੇ ਕਲਰ ਹੋਰ ਆ ਗਏ ਜੀ।
ਉਹਦੇ ਕਲਰ ਹੋਰ ਆ ਗਏ।
ਲਓ ਜੀ, ਜਿਹੜਾ ਨੀਚੇ ਤੁਹਾਨੂੰ ਡਿਜ਼ਾਈਨ ਦਿਖਾਇਆ, ਉਸੇ 'ਚ ਹੀ ਇੱਕ ਚਾਰਟ ਆ ਆਇਆ ਜੀ। ਇੰਗਲਿਸ਼ ਚਾਰਟ ਆਏਗਾ, ਡਾਰਕ ਚਾਰਟ ਆਏਗਾ, ਜਿਓਮੈਟਰੀਕਲ ਚਾਰਟ ਆਏਗਾ, ਸਾਰੇ ਚਾਰਟ ਆਣਗੇ।
ਵੀਡੀਓ ਨੂੰ ਤੁਸੀਂ ਕੀ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਨੈਕਸਟ ਵਲੌਗ ਹੀ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣੇ ਸੂਟ।